ਸੁਣਦੇ ਰਵਾਂਗੇ। ਬਹੁਤ ਜ਼ਰੂਰੀ ਹੈ ਸੁਣਨਾ। ਫਿਰ ਸ਼ੈਤਾਨ ਦੀਆਂ ਤਾਕਤਾਂ ਤੋਂ ਪ੍ਰਭੂ ਕੀ ਕਰੇਗਾ? ਉਹਦਾ ਆਤਮਾ ਜਿਹੜਾ ਪਵਿੱਤਰ ਆਤਮਾ ਸਾਨੂੰ ਉਹਨੇ ਦਿੱਤਾ ਹੈ, ਪਾਕ ਰੂਹ ਜਿਹੜਾ ਦਿੱਤਾ ਹੈ, ਪਵਿੱਤਰ ਆਤਮਾ ਦੇ ਵਾਸਤੇ ਇੱਕ ਤੇ ਵਚਨ ਸੁਣਨਾ ਤੇ ਵਚਨ ਨੂੰ ਕਾਇਮ ਰੱਖਣ ਵਾਸਤੇ, ਵਚਨ ਆਪਣੇ ਜੀਵਨ ਦੇ ਵਿੱਚ ਰੱਖਣ ਵਾਸਤੇ ਪਵਿੱਤਰ ਆਤਮਾ ਦੀ ਸਹਾਇਤਾ ਲੈਣੀ ਬਹੁਤ ਜ਼ਰੂਰੀ ਹੈ। ਬੋਲੇ ਹਾਲੇਲੂਇਆ। ਪਵਿੱਤਰ ਆਤਮਾ ਦੇ ਵਾਸਤੇ ਦੁਆ ਕਰਦੇ ਰਹਿਣਾ, ਪਵਿੱਤਰ ਆਤਮਾ ਦੇ ਨਾਲ ਮਗਨ ਰਹਿਣਾ, ਪਵਿੱਤਰ ਆਤਮਾ ਵੱਲ ਧਿਆਨ ਦੇਣਾ, ਕਿਉਂਕਿ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਤਾਕਤ ਜਿਹੜੀ ਸਾਮਰਥ, ਮੰਨ ਲਓ ਜੀ ਇੱਕ ਹੁੰਦਾ ਬਰੂਦ ਤੇ ਇੱਕ ਹੁੰਦੀ ਆ ਰਫਲ। ਰਫਲ ਤੋਂ ਬਿਨਾ ਬਰੂਦ ਨਹੀਂ, ਤੇ ਇਹ ਦੋਨੋਂ ਹੀ ਰਲ ਕੇ ਇਕੱਠਾ ਕੰਮ ਕਰਦੇ ਆ, ਦੁਸ਼ਮਣ ਨੂੰ ਮਾਰਦੇ ਆ। ਪਵਿੱਤਰ ਆਤਮਾ ਖੁਦਾ ਨੇ, ਹੁਣ ਮੰਨ ਲਓ ਜੀ ਇਹ ਦੋਨੋਂ ਚੀਜ਼ਾਂ ਹੀ ਆ, ਜਦੋਂ ਰਲ ਜਾਂਦੀਆਂ ਤੇ ਫਿਰ ਦੁਸ਼ਮਣ ਨੂੰ ਕੀ ਕਰਦੀਆਂ? ਖਤਮ ਕਰਦੀਆਂ। ਇਸੇ ਤਰ੍ਹਾਂ ਖੁਦਾ ਦਾ ਪਵਿੱਤਰ ਆਤਮਾ ਆ ਤੇ ਵਚਨ ਆ। ਪਵਿੱਤਰ ਆਤਮਾ ਤੇ ਵਚਨ ਇਹ ਬਹੁਤ ਜ਼ਰੂਰੀ ਸਾਡੇ ਜੀਵਨ ਦੇ ਵਿੱਚ ਹੋਣਾ ਚਾਹੀਦਾ। ਪਵਿੱਤਰ ਆਤਮਾ ਜਦੋਂ ਸਾਡੇ ਵਿੱਚ ਮਗਨ ਰਹੇਗਾ, ਅਸੀਂ ਪਵਿੱਤਰ ਆਤਮਾ ਦੇ ਵਿੱਚ ਮਗਨ ਰਵਾਂਗੇ, ਦੁਆ ਵੀ ਕਰਦੇ ਰਵਾਂਗੇ, ਮਗਨ ਰਵਾਂਗੇ, ਉਹਦੇ ਨਾਲ ਗੱਲਾਂ ਕਰਦੇ ਰਵਾਂਗੇ, ਉਹਦੇ ਨਾਲ ਤਵੱਜੋ ਲਾਉਂਦੇ ਰਵਾਂਗੇ, ਉਹਦੇ ਨਾਲ ਮਗਨ ਹੋਣ ਵਾਸਤੇ ਸੋਚਦੇ ਰਵਾਂਗੇ, ਉਹਦੀਆਂ ਵਿਚਾਰਾਂ ਭਾਵਨਾ ਦੇ ਵਿੱਚ ਅੱਗੇ ਵਧਦੇ ਜਾਵਾਂਗੇ। ਤੇ ਫਿਰ ਗੌਰ ਕਰੋ, ਫਿਰ ਸ਼ੈਤਾਨ ਦੀਆਂ ਬਿਮਾਰੀਆਂ, ਸ਼ੈਤਾਨ ਦੀਆਂ ਤਾਕਤਾਂ ਜੜ੍ਹਾਂ ਤੋਂ ਉਖੜ ਜਾਣਗੀਆਂ। ਬੋਲੇ ਹਾਲੇਲੂਇਆ। ਖਤਮ ਹੋ ਜਾਣਗੀਆਂ ਔਰ ਸਾਡੇ ਜੀਵਨ ਚੋਂ ਜਾਂਦੀਆਂ ਰਹਿਣਗੀਆਂ ਜਦੋਂ ਅਸੀਂ ਪਰਮੇਸ਼ਵਰ ਦੇ ਪਵਿੱਤਰ ਆਤਮਾ ਦੇ ਦੁਆਰਾ, ਪ੍ਰਭੂ ਦੇ ਆਤਮਾ ਦੇ ਦੁਆਰਾ ਅਸੀਂ ਅੱਗੇ ਵਧਦੇ ਜਾਵਾਂਗੇ, ਅੱਗੇ ਵਧਦੇ ਜਾਵਾਂਗੇ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਦੁਆ ਵੀ ਕਰਦੇ ਰਹੀਏ, ਪ੍ਰਾਰਥਨਾ ਦੇ ਵਿੱਚ ਵੀ ਮਗਨ ਰਹੀਏ, ਜਿਵੇਂ ਸੰਤ ਸਿਖਾਉਣ, ਜਿਵੇਂ ਪ੍ਰਭੂ ਦੇ ਸੇਵਕ ਸਾਨੂੰ ਦੱਸ ਰਹੇ ਆ, ਜਿਹੜੇ ਸਾਡੇ ਵਾਸਤੇ ਮਿਹਨਤ ਕਰਨ, ਜਿਹੜੇ ਸਾਡੇ ਵਾਸਤੇ ਸਾਡੇ ਵਾਸਤੇ ਮਸ਼ੱਕਤ ਕਰਨ, ਜਿਹੜੇ ਸਾਨੂੰ ਦੇਖ ਸਾਡੀ ਭਾਲ ਕਰਦੇ ਰਹਿਣ। ਔਰ ਬਾਈਬਲ ਦੇ ਵਿੱਚ ਲਿਖਿਆ, ਉਹਨਾਂ ਦੇ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਦੇ ਵਿੱਚ ਜੁੜੇ ਰਹੀਏ। ਇੱਕ ਤੇ ਜਿਉਂਦਾ ਵਚਨ, ਦੂਜਾ ਪਵਿੱਤਰ ਆਤਮਾ। ਉਹ ਕੀ ਕਰੇਗਾ? ਸਾਡੇ ਜੀਵਨ ਦੇ ਵਿੱਚੋਂ ਸਾਰੇ ਪਾਪ ਨੂੰ ਖਤਮ ਕਰ ਦੇਗਾ। ਸਾਡੇ ਜੀਵਨ 'ਚ ਪਾਪ ਨਹੀਂ ਰਹਿਣ ਦੇਗਾ, ਪਾਪ ਜੜ੍ਹਾਂ 'ਚੋਂ ਖਤਮ ਹੋਣਗੇ ਜਦੋਂ ਅਸੀਂ ਵਚਨ ਸੁਣਾਂਗੇ, ਵਚਨ ਪੜ੍ਹਾਂਗੇ ਤੇ ਪਵਿੱਤਰ ਆਤਮਾ ਨਾਲ ਮਗਨ ਰਵਾਂਗੇ। ਪਵਿੱਤਰ ਆਤਮਾ ਨਾਲ ਮਗਨ ਹੋਣਾ ਬਹੁਤ ਜ਼ਰੂਰੀ ਹੈ। ਪਵਿੱਤਰ ਆਤਮਾ ਦੀਆਂ ਗੱਲਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਔਰ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿੱਥੇ ਦਰਸ਼ਨ ਨਹੀਂ, ਬੇਮੁਹਾਰੇ ਲੋਕ ਹੋ ਜਾਣਗੇ। ਸਾਨੂੰ ਪਵਿੱਤਰ ਆਤਮਾ ਦਾ ਦਰਸ਼ਨ ਪਾਉਣਾ, ਪਵਿੱਤਰ ਆਤਮਾ ਦੇ ਬਾਰੇ ਗਿਆਨ ਹੋਣਾ, ਸਾਡੇ ਅੰਦਰ ਦਰਸ਼ਨ ਹੋਣਾ, ਉਹ ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਰਾਤ ਜਿਹੜੀ ਹੁੰਦੀ ਹੈ, ਜਦੋਂ ਉਹਦੇ ਵਿੱਚ ਦਰਸ਼ਨ ਪਾਉਂਦੇ ਆ, ਸੁਪਨੇ ਦੇ ਦਰਸ਼ਨ ਪਾਉਂਦੇ ਆ, ਤੇ ਫਿਰ ਗੌਰ ਕਰੋ, ਪਵਿੱਤਰ ਆਤਮਾ ਦੇ ਵਿੱਚ ਮਗਨ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਜਦੋਂ ਅਸੀਂ ਮਗਨ ਹੋਵਾਂਗੇ ਪਵਿੱਤਰ ਆਤਮਾ ਦੇ ਵਿੱਚ, ਜਦੋਂ ਅਸੀਂ ਮਗਨ ਹੋ ਜਾਵਾਂਗੇ ਪਵਿੱਤਰ ਆਤਮਾ ਦੇ ਵਿੱਚ, ਉਸ ਵੇਲੇ ਉਸ ਵੇਲੇ ਸ਼ੈਤਾਨ ਨੂੰ ਪਤਾ ਲੱਗ ਜਾਣਾ ਵੀ ਇਹ ਮੇਰੇ ਵੱਸ ਵਾਲੀ ਨਹੀਂ ਗੱਲ, ਕਿਉਂਕਿ ਅਸੀਂ ਜਦੋਂ ਬਹੁਤ ਤਾਕਤਵੰਦ ਬਣਦੇ ਜਾਵਾਂਗੇ, ਬਹੁਤ ਅੱਗੇ ਵੱਧਦੇ ਜਾਵਾਂਗੇ, ਫਿਰ ਉਹਨੂੰ ਸਾਡੇ ਜੀਵਨ ਦੇ ਵਿੱਚੋਂ ਜਾਣਾ ਪੈਣਾ, ਫਿਰ ਉਹਨੂੰ ਆਪਣੀਆਂ ਬਿਮਾਰੀਆਂ ਬਾਹਰ ਲੈ ਕੇ ਜਾਣਾ ਪੈਣਾ। ਔਰ ਅੱਜ ਜ਼ਰੂਰਤ ਹੈ ਸਾਨੂੰ ਕਿ ਅਸੀਂ ਪਵਿੱਤਰ ਆਤਮਾ ਦੇ ਵਿੱਚ ਮਗਨ ਰਹੀਏ, ਵਚਨ ਸੁਣਦੇ ਰਹੀਏ, ਵਚਨ ਦੇ ਨਾਲ ਪਿਆਰ ਕਰਦੇ ਰਹੀਏ, ਵਚਨ ਦੇ ਨਾਲ ਭਰੇ ਰਹੀਏ, ਵਚਨ ਦੇ ਨਾਲ ਲੱਗੇ ਰਹੀਏ, ਵਚਨ ਦੇ ਨਾਲ ਜੁੜੇ ਰਹੀਏ, ਪਵਿੱਤਰ ਆਤਮਾ ਦੇ ਨਾਲ ਜੁੜੇ ਰਹੀਏ। ਬੋਲੋ ਹਾਲੇਲੂਇਆ। ਪਵਿੱਤਰ ਆਤਮਾ ਦੇ ਵਿੱਚ ਘਟ ਨਾ ਜਾਈਏ। ਔਰ ਇਹ ਚੀਜ਼ਾਂ ਜਦੋਂ ਸਾਡੇ ਜੀਵਨ ਦੇ ਵਿੱਚ ਬਣੀਆਂ ਰਹਿਣਗੀਆਂ, ਤੇ ਬਾਈਬਲ ਦੇ ਵਿੱਚ ਲਿਖਿਆ, ਪਾਪ ਸਾਡੇ ਜੀਵਨ ਦੇ ਵਿੱਚ ਅਸਰ ਨਹੀਂ ਕਰ ਸਕੇਗਾ, ਪਾਪ ਸਾਡੇ ਜੀਵਨ ਦੇ ਅੰਦਰ ਵਾਸ ਨਹੀਂ ਕਰ ਸਕੇਗਾ। ਇਹ ਜ਼ਰੂਰੀ ਹੈ, ਇਹ ਜ਼ਰੂਰੀ ਹੈ ਕਿ ਅਸੀਂ ਖੁਦਾਵੰਦ ਦੇ ਕਲਾਮ ਦੇ ਵਿੱਚ ਮਗਨ ਰਹਿ ਸਕੀਏ, ਉਹਦੀ ਹਜ਼ੂਰੀ ਦੇ ਵਿੱਚ ਮਗਨ ਰਹਿ ਸਕੀਏ। ਬੋਲੇ ਹਾਲੇਲੂਇਆ, ਹਾਲੇਲੂਇਆ। ਅੱਜ ਬਾਈਬਲ ਦੇ ਵਿੱਚ ਲਿਖਿਆ ਆ ਕਿ ਅੱਜ ਦਾ ਇਨਸਾਨ ਕਿੱਦਾਂ ਚੱਲਦੇ ਆ, ਕਿੱਦਾਂ ਚੱਲਦਾ, ਤੇ ਚੰਗੇ ਵਿਸ਼ਵਾਸੀਆਂ ਨੂੰ ਕਿੱਦਾਂ ਚੱਲਣ ਵਾਸਤੇ ਕਹਿ ਰਿਹਾ। ਚੰਗੇ ਵਿਸ਼ਵਾਸੀਆਂ ਨੂੰ ਕਹਿ ਰਿਹਾ ਆ, ਜਦੋਂ ਤੁਸੀਂ ਇਬਰਾਨੀਆਂ ਦਾ ਖਤ ਬਾਰਾਂ ਅਧਿਆਇ ਉਹਦੇ ਪਹਿਲੀ ਆਇਤ ਨੂੰ ਪੜੋਗੇ, ਉੱਥੇ ਵਚਨ ਦੇ ਵਿੱਚ ਲਿਖਿਆ, ਜਦੋਂ ਐਡੇ ਵੱਡੇ ਗਵਾਹਾਂ ਦੇ ਬੱਦਲ ਨੇ ਸਾਨੂੰ ਘੇਰਿਆ ਹੋਇਆ ਹੈ, ਤੇ ਆਓ ਅਸੀਂ ਹਰੇਕ ਪਾਪ ਨੂੰ ਪਰਾਂ ਸੁੱਟ ਦਈਏ ਤੇ ਜਿਹੜੀ ਸਾਡੇ ਸਾਹਮਣੇ ਦੌੜ ਪਈ ਆ ਉਹਦੇ ਵਿੱਚ ਸਬਰ ਦੇ ਨਾਲ ਦੌੜੀਏ। ਕਿੱਦਾਂ ਦੌੜੀਏ? ਸਬਰ ਦੇ ਨਾਲ ਤੁਰੇ ਰਹੀਏ, ਤੁਰੇ ਰਹੀਏ। ਅੱਜ ਬੜੇ ਲੋਕ ਆ ਜਿਹੜੇ ਥੋੜਾ ਪ੍ਰਭੂ ਦੇ ਵਿੱਚ ਚੱਲਦੇ ਆ, ਮਹੀਨਾ ਦੋ ਮਹੀਨੇ ਬੜਾ ਮਗਨ ਰਹਿੰਦੇ ਆ, ਬੜੀ ਦੁਆ ਕਰਦੇ ਆ, ਬੜੇ ਸੁਣਨ ਦੇ ਵਿੱਚ ਆਉਂਦਾ ਹੈ, ਫੇਰ ਮੁੜ ਕੇ ਮੁੜ ਉੱਥੇ ਦੇ ਉੱਥੇ ਚਲੇ ਜਾਂਦੇ।
ਬੜੇ ਲੋਕ ਆ ਬਾਈਬਲ ਪੜ੍ਹਨੀ, ਬੜੇ ਦੋ ਤਿੰਨ ਮਹੀਨੇ, ਛੇ ਮਹੀਨੇ ਬੜਾ ਚੱਲਣਾ, ਮੁੜ ਕੇ ਫੇਰ ਉੱਥੇ ਦੇ ਉੱਥੇ ਚਲੇ ਜਾਣਾ। ਪਰ ਐਸੇ ਨਹੀਂ, ਬਾਈਬਲ ਦੇ ਵਿੱਚ ਲਿਖਿਆ ਕਿ ਸਬਰ ਦੇ ਨਾਲ ਤੁਰੇ ਰਹੋ, ਤੁਰੇ ਰਹੋ, ਤੁਰੇ ਰਹੋ। ਇਹ ਜੀਵਨ ਦੇ ਅੰਦਰ ਇਹ ਜੀਵਨ ਦੇ ਅੰਦਰ ਸ਼ੈਤਾਨ ਬੜੀਆਂ ਰੁਕਾਵਟਾਂ ਪਾਉਂਦਾ ਹੈ, ਪਰ ਜਦੋਂ ਤੁਸੀਂ ਵਚਨ ਸੁਣੋਗੇ, ਕਲਾਮ ਸੁਣੋਗੇ, ਇਹ ਸਾਡੇ ਤੁਹਾਡੇ ਸਾਹਮਣੇ ਦੀਵਾਰਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਸ਼ੈਤਾਨ ਲਾ ਦਿੰਦਾ ਹੈ, ਉਹ ਤੁਹਾਨੂੰ ਲੱਗਣਗੀਆਂ ਨਹੀਂ, ਉਹ ਤੁਸੀਂ ਝੱਟ ਇਹਨਾਂ ਤੋਂ ਉਸਲਦੇ ਜਾਓਗੇ, ਉੱਤੋਂ ਦੀ ਲੰਘਦੇ ਜਾਓਗੇ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਔਰ ਤੁਸੀਂ ਇਹਨਾਂ ਤੋਂ ਲੰਘਦੇ ਜਾਓਗੇ, ਪਰ ਤਦ ਲੰਘੋਗੇ ਅੱਜ ਜੇਕਰ ਪਵਿੱਤਰ ਆਤਮਾ ਦੇ ਵਿੱਚ ਮਗਨ ਹੋ ਕੇ ਸਬਰ ਦੇ ਨਾਲ ਤੁਰੇ ਰਹੋਗੇ, ਵਚਨ ਸੁਣਦੇ ਰਹੋਗੇ, ਕਲਾਮ ਸੁਣਦੇ ਰਹੋਗੇ, ਕਲਾਮ ਨੂੰ ਭੁੱਲੋਗੇ ਨਹੀਂ। ਰੋਟੀ ਖਾਣੀ ਭੁੱਲ ਜਾਓ, ਦੁਨੀਆ ਦਾ ਕੰਮ ਭੁੱਲ ਜਾਵੋ, ਪਰ ਹਮੇਸ਼ਾ ਖੁਦਾ ਦਾ ਕਲਾਮ ਯਾਦ ਰੱਖਣਾ ਚਾਹੀਦਾ, ਦੁਆ ਯਾਦ ਰੱਖਣੀ ਚਾਹੀਦੀ ਹੈ, ਮਗਨ ਹੋਣਾ ਯਾਦ ਰੱਖਣਾ ਚਾਹੀਦਾ। ਸਾਰਾ ਕੁਝ ਭੁੱਲ ਜਾਵੇ ਪਰ ਪ੍ਰਭੂ ਦੀ ਹਜ਼ੂਰੀ ਨਹੀਂ ਭੁੱਲਣੀ ਚਾਹੀਦੀ। ਫਿਰ ਦੇਖਿਓ ਖੁਦਾ ਦੀ ਕਿਰਪਾ ਵੱਧਦੀ ਜਾਏਗੀ। ਆਈਏ ਅੱਖਾਂ ਬੰਦ ਕਰੀਏ। ਪਿਆਰੇ ਯਿਸੂ ਨਾਸਰੀ, ਆਪਣੇ ਬੱਚਿਆਂ ਉੱਤੇ ਬੜਾ ਫਜ਼ਲ ਕਰ। ਅੱਜ ਦੀ ਬੰਦਗੀ ਦੇ ਨਾਲ, ਅੱਜ ਦੇ ਵਚਨ ਸੁਣਨ ਦੇ ਨਾਲ ਇਹਨਾਂ ਦੇ ਪਰਿਵਾਰ ਅੰਦਰ, ਇਹਨਾਂ ਦੇ ਘਰ ਅੰਦਰ, ਇਹਨਾਂ ਦੇ ਬਿਜ਼ਨਸ ਅੰਦਰ ਯਿਸੂ ਦੇ ਨਾਮ ਦੇ ਵਿੱਚ ਵੱਡੀ ਕਿਰਪਾ ਹੋ ਜਾਏ। ਸਾਰੇ ਬਾਬਾ ਜਾਂਦੀ ਰਹੇ। ਆਏ ਖੁਦਾਵੰਦ ਤੰਦਰੁਸਤੀ ਦੇ, ਵੱਡੀ ਕਿਰਪਾ ਕਰ, ਸੁਣਨ ਵਾਲਿਆਂ ਉੱਤੇ ਰਹਿਮ ਹੋ ਜਾਏ। ਅੱਜ ਦੀ ਹਜ਼ੂਰੀ ਨਾਲ ਭਰ ਦੇ। ਔਰ ਪ੍ਰਭੂ ਜਿੱਥੋਂ ਤੱਕ ਤੇਰਾ ਕਲਾਮ ਗਿਆ, ਓਨਾ ਚਿਰ ਤੱਕ ਖੁਦਾਵੰਦ ਆਏ ਪ੍ਰਭੂ ਜੀ ਤੇਰੇ ਲੋਕਾਂ ਦਾ ਜੀਵਨ ਪਵਿੱਤਰ ਬਣਿਆ ਰਹੇ, ਕਿਸੇ ਗੱਲ ਦੀ ਘਾਟ ਨਾ ਆਏ। ਬਹੁਤ ਬਰਕਤ ਦੇ, ਤਾਜ਼ਗੀ ਦੇ, ਆਸੀਸ ਦੇ, ਮਸਹ ਦੇ, ਬਰਕਤ ਦੇ, ਯਿਸੂ ਮਸੀਹ ਦੇ ਵਸੀਲੇ। ਆਮੀਨ।